ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਚੋਲ੍ਹਰ ਪਾ ਕੇ ਉੱਡੀਆਂ ਚਿੜੀਆਂ। ਸਾਢੇ ਤਿੰਨ ਦਹਾਕੇ ਤੋਂ ਵੱਧ ਸਮਾਂ ਅਧਿਆਪਨ ਖੇਤਰ ਵਿੱਚ ਵਿਚਰੀ ਹਾਂ। ਕਦੇ ਮੈਂ ਇਹਨਾਂ ਵਿੱਚੋਂ ਆਪਣਾ ਗੁਆਚਿਆ ਅਤੀਤ ਜਾਂ ਆਪਣੀ ਧੀ ਦਾ ਹੱਥੋਂ ਤਿਲਕਿਆ ਸਮਾਂ ਤਲਾਸ਼ਦੀ ਰਹੀ। ਕਈ ਪਲ ਸਜਰੇ ਕਰਦੀ ਸੀ, ਜੋ ਨਾ ਤਾਂ ਰਿਪੀਟ ਹੋ ਸਕਦੇ ਹਨ ਤੇ ਨਾ ਹੀ ਸੀਨੇ ਦੀ ਤਖਤੀ ਤੋਂ ਡਿਲੀਟ ਹੋ ਸਕਦੇ ਨੇ। ਯੂਨੀਵਰਸਿਟੀ ਵਿੱਚ ਪੜ੍ਹਾਉਣ ਦਾ ਇੱਕ ਨੁਕਸ ਹੁੰਦਾ ਹੈ ਕਿ ਵਿਦਿਆਰਥੀ ਆਪਣੀ ਅੱਲ੍ਹੜ ਵਰੇਸ ਦਾ ਪਹਿਲਾ ਤੇ ਨਾਜ਼ੁਕ ਮੋੜ ਕੱਟ ਕੇ ਹੀ ਸਾਡੇ ਤੱਕ ਅੱਪੜਦੇ ਹਨ, ਜਿੱਥੇ ਭਲੇ ਬੁਰੇ ਦੀ ਸੋਝੀ ਸਿਰ ਚੁੱਕਦੀ ਹੈ, ਜਿੱਥੇ ਸੋਚਾਂ ਦੀ ਫਸਲ ਨਿਸਰਨ ਤੇ ਆ ਰਹੀ ਹੁੰਦੀ ਹੈ ਤੇ ਜਿੱਥੇ ਭਵਿੱਖੀ ਜ਼ਿੰਦਗੀ ਤਲਖੀਆਂ, ਹਕੀਕਤਾਂ ਅਤੇ ਜ਼ਿੰਮੇਵਾਰੀਆਂ ਭਰਿਆ ਵਿਕਰਾਲ ਰੂਪ ਧਾਰਨ ਕਰਕੇ ਕਿੰਨੀਆਂ ਹੀ ਚਿੰਤਾਵਾਂ ਪਰੋਸ ਰਹੀ ਹੁੰਦੀ ਹੈ। ਅੱਗੇ ਕੀ ਹੋਵੇਗਾ ਵਾਲਾ ਸਵਾਲੀਆ ਨਿਸ਼ਾਨ ਹਰ ਮੱਥੇ ਤੇ ਉੱਭਰਨ ਲੱਗਦਾ ਹੈ। ਇਸ ਸਮੇਂ ਸਾਡੇ ਬੋਲ ਉਹਨਾਂ ਦੇ ਸੀਨੇ ਤੇ ਉਕਰਨੇ ਔਖੇ ਲੱਗਦੇ ਹਨ, ਕਿਉਂ ਜੋ ਮਨ ਦੀ ਸਲੇਟ ਕੋਰੀ ਨਹੀਂ ਹੁੰਦੀ। ਪਰ ਇਸ ਉਮਰ ਦੇ ਲਾਭ ਬਹੁਤ ਹੁੰਦੇ ਹਨ। ਸਭ ਸੋਚਾਂ ਦਾ ਉਬਾਲ ਆਠ ਰਿਹਾ ਹੁੰਦਾ ਹੈ। ਬਾਂਹ ਵਧਾ ਕੇ ਤਾਰੇ ਤੋੜ ਮਹਿਬੂਬ ਦੇ ਕੇਸਾਂ 'ਚ ਗੁੰਦ ਲੈਣ ਜਿਹੇ ਸੁਪਨੇ ਧਰਤੀ ਵੱਲ ਲੁੜਕਣ ਲੱਗਦੇ ਹਨ। ਦੂਜਾ, ਇਸ ਸਮੇਂ ਸਭ ਜਵਾਨੀ ਦੀ ਸਰਦਲ ਤੇ ਕਿਸੇ ਹਮਉਮਰ ਸਾਥੀ ਦੇ ਪੋਟਿਆਂ ਦੀ ਬਿੜਕ ਉਡੀਕ ਰਹੇ ਹੁੰਦੇ ਹਨ। ਕਿਸੇ ਦੇ ਵਾਲਾਂ ਦੀ ਖੁਸ਼ਬੂ, ਕਿਸੇ ਦੇ ਪੈਰਾਂ ਦੀ ਆਹਟ, ਕਿਸੇ ਦੀ ਅੱਖ ਦਾ ਜਾਦੂ, ਕਿਸੇ ਦੀ ਹਾਸੀ ਦੀ ਟੁਣਕ, ਕਿਸੇ ਦੀ ਪੱਗ ਦਾ ਪੇਚ ਤੇ ਹੋਰ ਕਈ ਬਿੜਕਾਂ ਪਤਾ ਨਹੀਂ ਕਿਹੜੇ ਵੇਲੇ ਧੂਹ ਪਾਉਣ ਦਾ ਕਾਰਨ ਹੋ ਜਾਵੇ, ਜਿਸ ਦਾ ਨਿਬੇੜਾ ਕਿਸੇ ਜ਼ਿੰਦਗੀ ਦੀ ਸ਼ੁਰੂਆਤ ਕਰ ਦੇਵੇ। ਹਰ ਕੋਈ ਆਪਣੀਆਂ ਸਭ ਖੂਬਸੂਰਤੀਆਂ ਸਮੇਤ ਪੇਸ਼ ਹੋਣ ਦਾ ਦਾਅਵਾ ਸਿਰਜਦਾ ਹੈ। ਜ਼ਿੰਦਗੀ ਦੇ ਸੁਪਨਿਆਂ ਦੀ ਤਰਤੀਬ ਕਿਆਸ ਤੇ ਪੂਰੇ ਸਾਊ, ਸੁਸ਼ੀਲ, ਸੁਹਿਰਦ ਅਤੇ ਸੁੰਦਰ ਦਿੱਖ ਵਾਲੇ ਹੋ ਕੇ ਵਿਚਰਦੇ ਹਨ। ਇਹ ਸਭ ਹਸੂ ਹਸੂ ਕਰਦੇ ਚਿਹਰੇ ਨਾਲ ਖੁਸ਼ੀਆਂ ਦੀ ਛਹਿਬਰ ਲਗਾਉਂਦੇ, ਸਭ ਉਦਾਸੀਆਂ ਨੂੰ ਹੱਟ ਪਿੱਛੇ ਫੇਰ ਮਿਲਾਂਗੇ ਆਖਦੇ ਲੱਗਦੇ ਹਨ। ਮੁੰਡਿਆਂ ਵਿਚਲੇ ਪ੍ਰਸੰਗ ਨੂੰ ਵਿਚਾਲੇ ਛੱਡ ਕੇ ਮੈਂ ਕੁੜੀਆਂ ਵਾਲੇ ਪ੍ਰਸੰਗ ਵੱਲ ਰੁਖ ਕਰਦੀ ਹਾਂ। ਜਾਣਦੀ ਹਾਂ ਅੱਜ ਸਿੱਕਿਆਂ ਵਾਂਗ ਛਣਕਦੀਆਂ ਕੱਲ੍ਹ ਨੋਟਾਂ ਦੀਆਂ ਥੱਬੀਆਂ ਬਣ ਸਾਂਭੀਆਂ ਜਾਣਗੀਆਂ। ਇਹ ਵੀ ਜਾਣਦੀ ਹਾਂ ਇਹਨਾਂ ਸਭ ਨੇ ਕੱਲ੍ਹ ਨੂੰ ਏਕਮ ਦਾ ਚੰਨ ਹੋ ਜਾਣਾ ਹੈ। ਕਈ ਕੇਸਰ ਦੀਆਂ ਤੂਰੀਆਂ ਤਰਦੇ, ਘੁਲ-ਘੁਲ ਜਾਂਦੇ ਦੁੱਧ ਰੰਗੀਆਂ, ਧੁੱਪ ਰੰਗੀਆਂ ਜਾਂ ਕਈ ਸਾਵਲੇ ਰੰਗ ਵਿੱਚ ਵੀ ਖੁਸ਼ਖਤ ਲਿਖਾਈ ਨਾਲ ਉੱਕਰੇ ਅੱਖਰਾਂ ਵਰਗੇ ਨਕਸ਼ਾਂ ਵਾਲੀਆਂ, ਸ਼ਬਦਾਂ ਪਿੱਛੇ ਪਲਦੇ ਅਰਥਾਂ ਵਾਲੇ ਰਹੱਸ ਵਰਗੀਆਂ, ਮਹਿਕ ਲਪੇਟੀਆਂ ਲਿਖੇ ਹਰਫ ਸੰਗ ਵਿੱਚ ਵਿਛ ਜਾਂਦੀਆਂ, ਮਟਕਦੇ ਕਦਮਾਂ ਨਾਲ ਮੇਲਦੀਆਂ ਗੁੱਤਾਂ ਜਾਂ ਗਲ ਦੇ ਕਾਲੇ ਤਿਲ ਤੋਂ ਬੇਖਬਰ, ਸੀਨੇ ਅੰਦਰ ਖੌਲਦੇ ਸਮੁੰਦਰ ਜਿਹੀਆਂ ਰੀਝਾਂ ਪਾਲਦੀਆਂ ਸਵੱਛ ਪੰਜਾਬਣ ਹਨ। ਇਨ੍ਹਾਂ ਧੀਆਂ ਨੇ ਜ਼ਿੰਦਗੀ ਦਾ ਨਿੱਘ, ਹੁਮਸ, ਪਾਲਾ ਸਭ ਜਰਨਾ ਹੈ। ਕਿਲਕਾਰੀਆਂ, ਠਹਾਕਿਆਂ ਅਤੇ ਹੰਝੂ ਹੌਕਿਆਂ ਵਿੱਚੋਂ ਦੀ ਗੁਜ਼ਰਨਾ ਹੈ। ਮੈਂ ਇਹਨਾਂ ਦੇ ਉਹਨਾਂ ਡਾਵਾਂ-ਡੋਲ ਪਲਾਂ ਦਾ ਜ਼ਿਕਰ ਛੂ ਰਹੀ ਹਾਂ, ਜਿਨ੍ਹਾਂ ਦੀ ਇੱਕ ਕੰਨੀ ਮੇਰੀਆਂ ਯਾਦਾਂ ਨਾਲ ਆ ਲੱਗਦੀ ਹੈ।
ਇਹ ਤਸੱਲੀ ਭਰੇ ਉਹਨਾਂ ਪਲਾਂ ਦੀ ਦਾਸਤਾਂ ਹੈ ਜੋ ਸਿਲੇਬਸ ਬਾਰਾਂ ਸਵਾਲ ਹੱਲ ਕਰਨ ਵਾਂਗ ਹੋਵੇ। ਯੂਨੀਵਰਸਿਟੀ ਵਿੱਚ ਪਿਛਲੇ ਕੁਝ ਅਰਸੇ ਤੋਂ ਕੁੜੀਆਂ ਦੀ ਗਿਣਤੀ ਵੱਧ ਰਹੀ ਹੈ। ਪਿਛਲੇ ਇੱਕ ਦੋ ਦਹਾਕਿਆਂ ਤੋਂ ਕੁੜੀਆਂ ਨੇ ਹਰ ਖੇਤਰ ਵਿੱਚ ਮੁੰਡਿਆਂ ਨੂੰ ਪਛਾੜਿਆ ਹੈ। ਮਾਰਕੀਟ ਮੁੱਲ ਵਧਾਉਣ ਲਈ ਮਾਪਿਆਂ ਨੂੰ ਵੀ ਸੋਚਣਾ ਪਿਆ ਕਿ ਬਾਹਰ ਦੇ ਪੀਹਣ ਨੇ ਤਾਂ ਬਾਹਰ ਹੀ ਸੁੱਕਣਾ ਹੈ। ਘਰ ਦੇ ਵੀ ਹੋਸਟਲ ਭੇਜ ਕੇ ਥੋੜ੍ਹਾ ਚਿਰ ਸੁਰਖਰੂ ਹੋਏ ਸੌਖਾ ਸਾਹ ਲੈ ਲੈਂਦੇ ਹਨ। ਘਰੇ ਫਿਰਦੀ ਹਿੱਕ ਤੇ ਵੱਧ ਰਹੇ ਕਰਜ਼ੇ ਹਾਣ ਲੱਗਦੀ ਹੈ। ਦੂਜਾ, ਘਰ ਵਿੱਚ ਕਿਸੇ ਹੋਰ ਭਾਈ ਭੈਣ ਦੀ ਨਿਸਹੋਂਦ ਘਰਦਿਆਂ ਦੀ ਇਹ ਨਾ ਕਰ ਉਹ ਕਰ ਲੈ ਵਾਲੀ ਇਬਾਰਤ ਤੋਂ ਪਾਰ ਬਰਾਬਰ ਦੀਆਂ ਖਰਮਸਤੀਆਂ ਸੰਗ ਪਲਦਾ ਜੀਵਨ ਵਧੇਰੇ ਸੁਖਦ ਲੱਗਦਾ ਹੈ। ਵਿਹੜੇ ਪਲਦਾ ਨਿੱਤ ਵਾਰ ਆਉਣ ਵਾਲਾ ਕੱਦ-ਬੁੱਤ ਹੁਣ ਮਾਪਿਆਂ ਦੀ ਅੱਖਾਂ ਸਾਹਮਣੇ ਨਹੀਂ ਉਸਰਦਾ, ਸਗੋਂ ਡਿਗਰੀਆਂ ਸਮੇਟ ਰਹੀਆਂ ਧੀਆਂ ਘਰ ਦੀਆਂ ਵਿਵਰਜਿਤ ਰੇਖਾਵਾਂ ਤੋਂ ਨਿਜਾਤ ਪਾ ਕੇ ਬੱਸਾਂ, ਕਾਰਾਂ, ਟੈਂਪੂਆਂ ਜਾਂ ਰਿਕਸ਼ਿਆਂ ਤੇ ਸਵਾਰ ਹੋ ਹੋਸਟਲਾਂ ਵਿੱਚ ਨਿਵਾਸ ਕਰਦੀਆਂ ਮਾਪਿਆਂ ਤੋਂ ਓਹਲੇ ਆਪਣੇ ਭਵਿੱਖ ਦੀਆਂ ਮੀਢੀਆਂ ਆਪ ਗੁੰਦ ਲੈਣ ਦੀ ਠਾਣ ਰਹੀਆਂ ਹਨ। ਧੀ ਵੱਲੋਂ ਆਪ ਕੀਤੀ ਚੋਣ ਤੇ ਮਾਪੇ ਅਤੇ ਲੋਕ ਦੋਵੇਂ ਹੀ ਹੁਣ ਤੱਕ ਕਿੰਤੂ ਪਰੰਤੂ ਕਰਦੇ ਰਹੇ ਹਨ। ਉਸ ਚੋਣ ਦੇ ਉਲਾਰ ਜਾਂ ਇੱਕ ਪਾਸਿਆ ਹੋਣ ਦਾ ਖਦਸ਼ਾ ਪਲਦਾ ਸੀ। ਪਰ ਹੁਣ ਕੁੜੀਆਂ ਆਪਣੀ ਦਿੱਖ, ਆਪਣਾ ਨਿੱਜ, ਆਪਣੀ ਯੋਗਤਾ, ਆਪਣਾ ਭਵਿੱਖ, ਆਪਣੀ ਸਮਰੱਥਾ ਤੇ ਆਪਣੇ ਉਸਰ ਰਹੇ ਘਰ ਬਾਰੇ ਸੁਚੇਤ ਹੋ ਰਹੀਆਂ ਹਨ। ਯੂਨੀਵਰਸਿਟੀ ਵਿੱਚ ਲੜਕਿਆਂ ਨੂੰ ਪਛਾੜਨ ਨਾਲ ਉਹਨਾਂ ਦੇ ਹੌਸਲੇ, ਸਵੈ ਵਿਸ਼ਵਾਸ ਅਤੇ ਬੇਬਾਕੀ ਨੂੰ ਥਾਂ ਮਿਲੀ ਹੈ। ਆਪਣਾ ਭਵਿੱਖ ਕਿਆਸ ਰਹੀ ਇੱਕ ਲੜਕੀ ਆਖਦੀ ਹੈ ਕਿ ਮੈਨੂੰ ਤਾਂ ਇਹੋ ਜਿਹਾ ਗੁਟਕੂ ਗੁਟਕੂ ਕਰਦਾ ਦਿਲਜਾਨੀ ਲੋੜੀਂਦਾ ਹੈ ਜੋ ਤਕੀਏ ਹੇਠਾਂ ਰੱਖੇ ਫੁੱਲਾਂ ਦੀ ਖੁਸ਼ਬੂ ਵਰਗਾ ਹੋਵੇ, ਜੋ ਅੱਖ ਦੀ ਰਮਜ਼ ਪੜ੍ਹ ਸਕੇ, ਜਿਸ ਤੇ ਹੱਸੇ ਤੋਂ ਫਸਲਾਂ ਦੇ ਪੱਕਣ ਵਰਗਾ ਅਹਿਸਾਸ ਹੋਵੇ, ਜੋ ਮੇਰੇ ਮਨ ਦੀ ਅਣਕਹੀ ਦਾ ਉਲਥਾ ਜਾਣਦਾ ਹੋਵੇ ਤੇ ਸਭ ਤੋਂ ਵੱਧ ਜਿਸ ਨੂੰ ਮੈਂ ਸਾਰੇ ਦਾ ਸਾਰਾ ਪਿਆਰ ਜਤਲਾ ਸਕਾਂ, ਪਾ ਸਕਾਂ, ਹੰਢਾ ਸਕਾਂ। ਇਸ ਦੇ ਜਵਾਬ ਵਿੱਚ ਦੂਜੀ ਹਕੀਕਤ ਦੇ ਹਾਣ ਹੋ ਖੜਦੀ ਮੋੜ ਦਿੰਦੀ ਹੈ, ਛੱਡ ਪਰੇ ਕਿਤਾਬੀ ਸਤਰਾਂ ਨੂੰ, ਪੂਰੇ ਪਿਆਰ ਵਾਲਾ ਮਿਲੇ ਨਾ ਤੇ ਅਧੂਰੇ ਵਾਲਾ ਵੀ ਹੱਥੋਂ ਗਵਾ ਲਈਏ। ਸਭ ਕਾਸੇ ਦੀ ਪਰਸੈਂਟੇਜ ਜਿਹੀ ਕੱਢ ਕੇ ਅੱਧ ਪਚੱਧਾ ਨੇੜੇ ਤੇੜੇ ਜਿਹਾ ਹੀ ਠੀਕ ਹੈ। ਬਸ ਜੇਬ ਭਾਰੀ ਹੋਣੀ ਚਾਹੀਦੀ ਹੈ, ਬਾਕੀ ਸਭ ਆਪੇ ਠੀਕ ਕਰ ਲਾਂਗੇ। ਜੇਬਾਂ ਵਿਚਲਾ ਵਜ਼ਨ ਨੱਬੇ ਫੀਸਦੀ ਕੁੜੀਆਂ ਦੀ ਅੱਖ ਹੇਠਾਂ ਹੈ। ਇਉਂ ਕੁੜੀਆਂ ਨੇ ਮਿਲੀ ਆਜ਼ਾਦੀ ਦਾ ਵੱਧ ਮੁੱਲ ਧਾਰ ਕੇ ਕੀਤੀਆਂ ਪ੍ਰਾਪਤੀਆਂ ਕਾਰਨ ਆਪਣੇ ਸੁਪਨਿਆਂ ਦੀਆਂ ਹੱਦਾਂ ਹੋਰ ਮੋਕਲੀਆਂ ਕਰ ਲਈਆਂ ਹਨ। ਇਸ ਮੁੱਲ ਦੇ ਵਧਣ ਨਾਲ ਕੁੜੀਆਂ ਦੇ ਵੇਸ, ਹਰਕਤਾਂ, ਤੋਰ, ਗੱਲਬਾਤ, ਉੱਠਣ ਬੈਠਣ, ਰੋਣ ਹੱਸਣ, ਸੌਣ ਜਾਗਣ ਤੇ ਸੋਚਣ ਵਿਚਾਰਨ ਸਭ ਦਾ ਮੁਹਾਂਦਰਾ ਹੀ ਹੋਰ ਦਾ ਹੋਰ ਕਰ ਦਿੱਤਾ ਹੈ। ਪਹਿਲਾਂ ਪਹਿਲਾਂ ਵਿਭਾਗ ਵਿੱਚ ਆਉਂਦੀਆਂ ਕੁੜੀਆਂ ਭੱਜ-ਭੱਜ ਕੰਮਾਂ ਨੂੰ ਹੱਥ ਪਾਉਂਦੀਆਂ, ਅੰਦਰੋਂ ਬਾਹਰੋਂ ਇੱਕ ਦਿਸਦੀਆਂ, ਇਮੋਸ਼ਨਲ ਹੋ ਕੇ ਹਰ ਸਾਂਝ ਨਾਲ ਹਾਮੀ ਭਰਦੀਆਂ, ਪਰੇ ਪਕੂਨੇ ਘਰਾਂ ਦੀਆਂ ਕਿਲਕਾਰੀਆਂ ਸੰਗ ਜੀ ਲਗਾ ਕੇ ਹੰਡਾਸ ਖੁਸ਼ੀਆਂ ਦੇ ਨੇੜੇ ਢੁਕਦੀਆਂ, ਸਹੁਰੇ ਘਰਾਂ ਦੇ ਢਲਦੇ ਉਤਰਦੇ ਪਰਛਾਵਿਆਂ ਹੇਠ ਬਹਿ ਕੇ ਜੂਨ ਕੱਟਣ ਨੂੰ ਤਿਆਰ ਲੱਗਦੀਆਂ ਸਨ। ਔਰਤ ਮਰਦ ਦੇ ਰਿਸ਼ਤੇ ਦੀ ਪਾਕੀਜ਼ਗੀ ਦਾ ਅਰਥ ਜਾਣਦੀਆਂ ਸਨ। ਹਮ ਉਮਰ ਜਮਾਤੀ ਮੁੰਡਿਆਂ ਕੋਲੋਂ ਲੰਘਦਿਆਂ ਉਹਨਾਂ ਦੀਆਂ ਗੱਲਾਂ ਵਿੱਚ ਗੁਲਾਲ ਖਿੜਦੇ ਸਨ। ਪਿਆਰ, ਵਿਆਹ, ਬਲਾਤਕਾਰ ਜਿਹੇ ਸ਼ਬਦ ਸੁਣ ਕੇ ਸੀਨੇ ਅੰਦਰ ਹੁੰਦੀ ਕਲਵਲ ਅੱਖਾਂ 'ਚ ਉਤਰਦੀ ਪੜ੍ਹੀ ਜਾ ਸਕਦੀ ਸੀ। ਉਹਨਾਂ ਲਈ ਵਕਤ ਕੱਚ ਦੀਆਂ ਗੁਰਗਾਬੀਆਂ ਪਾ ਤੋਰਿਆ। ਹਿਰਨੀ ਜਿਹੀਆਂ ਅੱਖਾਂ ਵਿੱਚ ਅਜੀਬ ਖੁਮਾਰੀ ਸੀ। ਲਿਖੀ ਕਵਿਤਾ ਦੇ ਅੱਖਰਾਂ ਵਰਗਾ ਰਹੱਸ ਹਰ ਕੁੜੀ ਦੀ ਅੱਖ ਵਿੱਚ ਤੈਰਦਾ ਸੀ।
ਉਹਨਾਂ ਅੱਲ੍ਹੜਾਂ ਦੀ ਮਾਸੂਮੀਅਤ, ਨਿਰਛਲਤਾ, ਭੋਲਾਪਨ, ਸੰਗ ਸ਼ਰਮ, ਲੋਕ-ਲਾਜ ਅਰਥਾਂ ਦੇ ਨੇੜੇ ਸੀ। ਉਹਨਾਂ ਅੰਦਰ ਜ਼ਿੰਦਗੀ ਨੂੰ ਜਿਉਣ ਲੈਣ ਦੀ ਲੂਰੀ ਸੀ। ਹਰ ਤਿਉਹਾਰ ਤੇ ਡੁੱਲਦਾ ਚਾਅ ਸੀ। ਇੱਕ ਦਾ ਵਿਆਹ ਧਰਿਆ ਹੁੰਦਾ, ਦਰਜੀ ਤੋਂ ਫੜਿਆ ਲਾਲ ਸੂਹਾ ਜੋੜਾ, ਕਮਰਾ ਬੰਦ ਕਰਕੇ ਸਭ ਸਖੀਆਂ ਪਾ-ਪਾ ਸ਼ੀਸ਼ੇ ਮੂਹਰੇ ਬੈਠਦੀਆਂ। ਆਪੋ ਆਪਣੇ ਭਵਿੱਖੀ ਸੁਪਨਿਆਂ ਨਾਲ ਗੱਲਾਂ ਕਰਦੀਆਂ। ਪਰ ਹਰ ਸਾਲ ਕੰਧ ਤੋਂ ਉਤਰਦੇ ਕੈਲੰਡਰ ਨਾਲ ਹੀ ਰੰਗ ਦਾ ਕੋਈ ਸ਼ੇਡ ਖੁਰਨ ਲੱਗਾ। ਪਿਛਲੇ ਕੁਝ ਸਾਲਾਂ ਤੋਂ ਬਹੁਤੀਆਂ ਕੁੜੀਆਂ "ਸਾਨੂੰ ਸਭ ਪਤਾ ਹੈ, ਤੂੰ ਨਹੀਂ ਤਾਂ ਕੋਈ ਹੋਰ ਸਹੀ, ਅਸੀਂ ਮੁੰਡਿਆਂ ਦੇ ਬਰਾਬਰ ਨਹੀਂ ਸਗੋਂ ਦੋ ਰੱਤੀ ਅੱਗੇ ਹਾਂ" ਆਖਦੀਆਂ ਆ ਰਹੀਆਂ ਹਨ। ਇਹਨਾਂ ਨੂੰ ਟੁੱਟਦੇ ਵਿਛੜਦੇ ਰਿਸ਼ਤੇ ਨਾਲ ਬਸ ਵਕਤੀ ਅਸਰ ਹੁੰਦਾ ਹੈ। "We don't care, it's my life" ਜਾਂ "ਹੂ ਕੇਅਰਸ" ਇਹਨਾਂ ਦੇ ਖਾਸ ਅਤੇ ਮਨਪਸੰਦ ਸ਼ਬਦ ਹਨ। ਵਿਆਹ ਸਮੇਂ ਮਾਪਿਆਂ ਤੋਂ ਵਿਛੜਨ ਵਾਲਾ ਰੋਣ ਧੋਣ ਵੀ ਇਹ ਪਹਿਲਾਂ-ਪਹਿਲਾਂ ਹੋਸਟਲ ਜਾਣ ਸਮੇਂ ਨਿਬੇੜ ਲੈਂਦੀਆਂ ਹਨ। ਦੂਜਾ ਵਿਆਹ ਸਮੇਂ ਕੀਤਾ ਮੇਕਅਪ ਜਾਂ ਕੱਪੜੇ ਗਹਿਣਿਆਂ ਦੀ ਨੁਮਾਇਸ਼ ਬਣ ਰਹੀ ਮੂਵੀ ਸਭ ਰੋਣ ਤੋਂ ਪੂਰੀ ਤਰ੍ਹਾਂ ਵਰਜ ਕੇ ਉਹਨਾਂ ਅਰਥਾਂ ਤੋਂ ਪਾਰ ਲੈ ਜਾਂਦੇ ਹਨ, ਜਿੱਥੇ ਰਿਸ਼ਤਿਆਂ ਦੀ ਕਿਤਾਬ ਦਾ ਅਗਲਾ ਵਰਖਾ ਥੱਲਿਆ ਜਾ ਰਿਹਾ ਹੁੰਦਾ ਹੈ। ਇਹ ਅਤੀਤ ਜਾਂ ਭਵਿੱਖ ਦੀ ਥਾਂ ਵਰਤਮਾਨ ਦੇ ਹਾਣ ਹੋ ਖੜਦੀਆਂ। ਫੇਰ ਦੀ ਫੇਰ ਵੇਖੀ ਜਾਊ ਸੋਚਦੀਆਂ ਹਨ। ਇਹਨਾਂ ਦੀਆਂ ਹਥੇਲੀਆਂ ਵਿੱਚੋਂ ਵਿਸ਼ਵਾਸ ਗਿਰ ਗਏ ਹਨ। ਰਿਸ਼ਤਾ, ਸਮਾਂ ਜਾਂ ਸਾਂਝ ਕਿਸੇ ਤੇ ਵੀ ਨਾ ਆਪ ਪੂਰਾ ਵਿਸ਼ਵਾਸ ਕਰਦੀਆਂ ਤੇ ਨਾ ਆਪ ਕਰਵਾਉਣ ਯੋਗ ਹਨ। ਕਈ ਕੁੜੀਆਂ ਚੰਚਲ, ਸ਼ੋਖ, ਚਟਕ ਜਾਂ ਭੜਕੀਲੇ ਲਿਬਾਸ ਵਿੱਚ ਥੋੜ੍ਹ ਚਿਰੀਆਂ ਨਾ ਹੰਢਾ ਸਾਂਝਾਂ ਪਾਲਦੀਆਂ, ਯੂਜ਼ ਐਂਡ ਥਰੋ ਦੀ ਧਾਰਨਾ ਪਾਲਦੀਆਂ ਹਨ। ਕਈ ਵਾਰੀ ਅੱਧ ਪਚੱਧੇ ਪਾਏ ਲਿਬਾਸ ਹੇਠਾਂ ਪਾਏ ਕੱਪੜਿਆਂ ਦੀਆਂ ਬਦਰੀਆਂ ਚੋਰ ਝਾਤੀਆਂ ਮਾਰਦੀਆਂ, ਜਿਵੇਂ ਕੱਪੜੇ ਆਪਾ ਲੁਕਾਉਣ ਲਈ ਨਹੀਂ ਸਗੋਂ ਦਿਖਾਉਣ ਲਈ ਪਾਏ ਹੋਣ। ਨਹੁੰ ਪਾਲਿਸ਼, ਕਜਲਾ, ਪੈਰਾਂ ਦੀ ਚੱਪਲ, ਗਲ ਪਾਏ ਸੂਟ ਦੀ ਭਾਅ ਦਾ ਕੁਝ ਹਿੱਸਾ ਅੱਖਾਂ ਜਾਂ ਚਿਹਰੇ ਤੇ ਹਾਮੀ ਭਰਦਾ ਹੋਵੇ ਜਾਂ ਢਲਦੇ ਦਿਨ ਨਾਲ ਕੱਲ੍ਹ ਨੂੰ ਪਾਉਣ ਵਾਲੇ ਕੱਪੜਿਆਂ ਦਾ ਮਸਲਾ ਕਾਫੀ ਵੱਡਾ ਹੋ ਜਾਂਦਾ ਹੈ। ਇਹ ਸਵਾਲ ਤਾਂ ਤਕਰੀਬਨ ਹਰ ਕੁੜੀ ਦੇ ਮੱਥੇ ਤੇ ਨਿੱਥੀ ਉੱਭਰਦਾ ਹੈ। ਬਦਲ ਰਹੇ ਰੰਗ ਦਾ ਇੱਕ ਸ਼ੇਡ ਹੋਰ ਹੈ। ਕਈ ਕੁੜੀਆਂ ਹਮਉਮਰ ਮੁੰਡਿਆਂ ਦੇ ਪੱਟਾਂ ਤੇ ਹੱਥ ਮਾਰਦੀਆਂ, ਯਾਰ ਯਾਰ ਕਰਕੇ ਬੋਲਦੀਆਂ, ਗੰਦੀਆਂ ਗਾਲ੍ਹਾਂ ਤੱਕ ਦੇ ਲੈਂਦੀਆਂ ਹਨ। ਸ਼ਾਇਦ ਇਹ ਔਰਤ ਮਰਦ ਦੀ ਬਰਾਬਰੀ ਨੂੰ ਜਾਂਦੀ ਵੀ ਹੋਵੇ, ਜਿਸ ਦੀ ਸਮਝ ਸਾਡੀ ਪੀੜ੍ਹੀ ਦੀ ਮੇਰੇ ਵਰਗਿਆਂ ਦੀ ਸੋਚ ਦੇ ਮੇਚ ਨਾ ਆ ਸਕੀ ਹੋਵੇ। ਪਰ ਆਪਣੀ ਔਰਤ ਹੋਂਦ ਖਾਰਜ ਕਰਕੇ ਖੱਟੀ ਇਸ ਬਰਾਬਰੀ ਨੇ ਕਿੱਥੇ ਅੱਪੜਨਾ ਹੈ, ਰੱਬ ਜਾਣੇ। ਮੈਂ ਵਾਪਸ ਆਪਣੀਆਂ ਵਿਦਿਆਰਥਣਾਂ ਵੱਲ ਪਰਤਾਂ। ਵੱਖ-ਵੱਖ ਘਰਾਂ ਵਿੱਚ ਪਲ ਕੇ ਹੋਸਟਲ ਵਿੱਚ ਜਦੋਂ ਕਿਸੇ ਹੋਰ ਨਾਲ ਕਮਰਾ ਸਾਂਝਾ ਕਰਨਾ ਪੈ ਜਾਵੇ ਤਾਂ ਮਸਲਾ ਬਣ ਜਾਂਦਾ ਹੈ। ਕਮਰੇ ਵਿੱਚ ਦੋ ਵੱਖ-ਵੱਖ ਸੁਭਾਵਾਂ ਨਾਲ ਇੱਕੋ ਛੱਤ ਹੇਠ ਰਹਿਣ ਨਾਲ ਪਲੀਆਂ ਸਭ ਆਦਤਾਂ ਦੀਆਂ ਸਭ ਪਰਤਾਂ ਖੁੱਲ੍ਹ ਕੇ ਵਿਹੜੇ ਖਿੱਲਰਦੀਆਂ ਹਨ। ਇੱਕ ਕੁੜੀ ਨੂੰ ਲਾਈਟ ਬੰਦ ਕਰਕੇ ਸੌਣ ਦੀ ਆਦਤ ਹੁੰਦੀ, ਪਰ ਦੂਜੀ ਨੂੰ ਲਾਈਟ ਬਿਨਾਂ ਡਰ ਲੱਗਦਾ ਹੈ। ਇੱਕ ਕੁੜੀ ਨੂੰ ਇਕੱਲਿਆਂ ਸੌਣਾ ਪਸੰਦ ਹੁੰਦਾ ਹੈ, ਦੂਜੀ ਇਕੱਠਾ ਸੌਣਾ ਚਾਹ ਰਹੀ ਹੁੰਦੀ ਹੈ। ਇੱਕ ਨੂੰ ਮਿਊਜ਼ਿਕ ਲਾ ਕੇ ਪੜ੍ਹਨ ਦੀ ਲਤ ਲੱਗੀ ਹੁੰਦੀ ਹੈ, ਦੂਜੀ ਸ਼ਾਂਤ ਬੇਆਵਾਜ਼ ਮਾਹੌਲ ਵਿੱਚ ਪੜ੍ਹਨਾ ਚਾਹ ਰਹੀ ਹੁੰਦੀ ਹੈ। ਇੱਕ ਸਾਰਾ ਦਿਨ ਪਾਠ ਕਰਦੀ ਹੈ, ਦੂਜੀ ਉਸ ਨੂੰ ਭਗਤਣੀ ਜਾਂ ਸਾਧਨੀ ਦੀ ਪਦਵੀ ਦੇ ਮਾਰ ਦਿੰਦੀ ਹੈ। ਇੱਕ ਨੂੰ ਵਾਰ-ਵਾਰ ਫੋਨ ਆਉਂਦੇ ਹਨ, ਦੂਜੀ ਇਸ ਤੇ ਖਿਝਮੀ ਹੈ। ਇੱਕ ਨੂੰ ਬਹੁਤਾ ਬੋਲਣ ਦੀ ਆਦਤ ਹੈ, ਦੂਜੀ ਨੂੰ ਆਵਾਜ਼ ਨਾਲ ਹੀ ਨਫ਼ਰਤ ਹੈ। ਇੱਕ ਨੂੰ ਚੋਰੀ ਕਰਨ ਦੀ ਬਿਮਾਰੀ ਹੈ, ਦੂਜੀ ਤਾਲੇ ਲਾ ਲਾ ਕੇ ਰੱਖਦੀ ਹੈ।
ਇੱਕ ਉੱਚੀ ਉੱਚੀ ਹੱਸਦੀ ਹੈ, ਦੂਜੀ ਦੇ ਮੱਥੇ ਤ੍ਰਿਸ਼ੂਲ ਉੱਭਰਦਾ ਹੈ। ਇੱਕ ਟੀਚਰਾਂ ਦੀਆਂ ਜਾਂ ਮੁੰਡਿਆਂ ਦੀਆਂ ਨਕਲਾਂ ਉਤਾਰਦੀ ਹੈ, ਦੂਜੀ ਉਸ ਨੂੰ ਤਮੀਜ਼ਹੀਣ ਜਾਣਦੀ ਹੈ। ਇੱਕ ਘਰਦਿਆਂ ਨੂੰ ਯਾਦ ਕਰਦੀ ਹੈ, ਦੂਜੀ ਮੁੰਡਿਆਂ ਦੀਆਂ ਫੋਟੋਆਂ ਨਾਲ ਕੰਧਾਂ ਭਰਦੀ ਹੈ। ਇੱਕ ਨੂੰ ਖਿਲਾਰਾ ਪਾ ਕੇ ਰੱਖਣ ਦੀ ਆਦਤ ਹੈ, ਦੂਜੀ ਨਸੀਹਤਾਂ ਪਾਲਦੀ ਹੈ। ਕਿਸੇ ਨੂੰ ਚੁਗਲੀਆਂ ਕਰਨ ਦੀ, ਦੂਜਿਆਂ ਦੇ ਨੁਕਸ ਗਿਣਨ ਦੀ ਜਾਂ ਬਹੁਤਾ ਖਾਣ ਦੀ ਆਦਤ ਹੈ, ਦੂਜੀ ਇਹ ਸਭ ਨਾਪਸੰਦ ਕਰਦੀ ਹੈ। ਦੇਰ ਰਾਤ ਤੱਕ ਜਾਗਣ, ਕਿਲਕਾਰੀਆਂ, ਚੀਕਾਂ ਤੇ ਸੀਟੀਆਂ ਜਾਂ ਤਾੜੀਆਂ ਮਾਰਨ ਦੀ ਆਮ ਆਦਤ ਹੋਸਟਲਾਂ ਵਿੱਚ ਪਲਦੀ ਹੈ, ਜਿੱਥੇ ਘਰ ਦੀ ਚਾਰ ਦੀਵਾਰੀ ਅੰਦਰਲਾ ਅਨੁਸ਼ਾਸਨ ਦਮ ਘੁੱਟਵਾਂ ਲੱਗਦਾ ਹੈ। ਇਹ ਸਭ ਵੱਖ-ਵੱਖ ਆਦਤਾਂ ਪਾਲ ਕੇ ਹੀ ਉਹ ਸਭ ਸਹੁਰੇ ਘਰਾਂ ਦੀ ਦਹਿਲੀਜ਼ ਤੇ ਕਦਮ ਰੱਖਦੀਆਂ ਹਨ। ਫਿਰ ਉੱਥੋਂ ਦੀਆਂ ਵੱਖਰੀਆਂ ਹੋਂਦਾਂ ਨਾਲ ਇਹ ਸਭ ਆਦਤਾਂ ਖਹਿੰਦੀਆਂ ਕਈ ਕਲੇਸ਼ਾਂ ਨੂੰ ਜਨਮ ਦਿੰਦੀਆਂ ਹਨ। ਸਾਡੇ ਕਿਸੇ ਰਿਸ਼ਤੇ ਵਿੱਚ ਯੂਨੀਵਰਸਿਟੀ ਤੋਂ ਆਈ ਲੜਕੀ ਸਵੇਰੇ ਘਰਦਿਆਂ ਤੋਂ ਬੈੱਡ ਟੀ ਮੰਗਦੀ ਰਹੀ। ਉਸ ਨੂੰ ਪਿਆਜ਼ ਛਿਲਦਿਆਂ ਹੱਥਾਂ ਵਿੱਚੋਂ ਬਦਬੂ ਆਉਂਦੀ ਸੀ। ਸਬਜ਼ੀ ਕੱਟਣ ਲੱਗਿਆਂ ਉਂਗਲਾਂ ਦੇ ਪੋਟੇ ਖਰਾਬ ਹੋਣ ਦਾ ਖਦਸ਼ਾ ਸੀ। ਪਰ ਕਮੀਜ਼ ਤੇ ਲੱਗੀ ਜੇਬ ਵਾਂਗ ਕੁਝ ਕੁੜੀਆਂ ਹਰ ਤਜਰਬੇ ਨੂੰ ਪੱਲੇ ਬੰਨ੍ਹ ਤੁਰਦੀਆਂ ਹਨ। ਅੱਗਾ ਸੌਰਨ ਵਾਲੀ ਉਕਤੀ ਉਹਨਾਂ ਦੇ ਸੀਨੇ ਹਰ ਪਲ ਪਲਸੇਟੇ ਲੈਂਦੀ ਹੈ। ਵਕਤ ਦੀ ਨਬਜ਼ ਪਛਾਣ ਰੱਖਣ ਵਾਲੀਆਂ ਧੀਆਂ ਦਾ ਵਕਤ ਵੀ ਸਿਰ ਪਲੋਸਦਾ ਹੋਵੇਗਾ। ਮੇਰੀਆਂ ਵਿਦਿਆਰਥਣਾਂ ਜਦੋਂ ਮੇਰੇ ਚੁਫੇਰੇ ਕਿਲਕਾਰੀਆਂ ਵਰਗੀਆਂ, ਕੁਤਕੁਤਾਰੀਆਂ ਵਰਗੀਆਂ, ਕਿਰਦੀਆਂ ਕਣੀਆਂ ਵਰਗੀਆਂ ਗੱਲਾਂ ਕਰਦੀਆਂ ਨੇ, ਮੇਰੇ ਚੰਦਰੇ ਮਨ ਅੰਦਰ ਖੌਰੇ ਕਿਉਂ ਖੌਫ ਪਸਰਦਾ ਹੈ। ਇਹਨਾਂ ਸਭ ਦੇ ਮਨਾਂ ਦੇ ਬਨੇਰਿਆਂ ਤੇ ਜੋ ਕਾਸ਼ਨੀ ਧੁੱਪ ਉਸਰ ਰਹੀ ਹੈ, ਇਸ ਨਾਲ ਇਹਨਾਂ ਦੇ ਅੰਤਰ ਮਨ ਵਿੱਚ ਖਿੜੇ ਮੋਤੀਏ ਦੀ ਫਸਲ ਤੇ ਕੋਈ ਹੋਣੀ ਕਿਤੇ ਤੇਜ਼ਾਬੀ ਛਿੱਟਿਆਂ ਦਾ ਛਿੜਕਾਅ ਨਾ ਕਰ ਦੇਵੇ। ਇਹਨਾਂ ਹਿਰਨੀ ਵਰਗੀਆਂ ਅੱਖਾਂ ਵਿੱਚ ਤੈਰ ਰਹੇ ਸੁਪਨਿਆਂ ਵਿੱਚ ਕਿਤੇ ਪੋਲੀ ਦੀ ਫਸਲ ਨਾ ਉੱਗ ਪਵੇ। ਗੁਲਜ਼ਾਰ ਵੱਲ ਉੱਠਦੇ ਇਹਨਾਂ ਨਾਜ਼ੁਕ ਕਦਮਾਂ ਹੇਠ ਕਿਤੇ ਉਜਾੜ ਬੀਆਬਾਨ ਵਿੱਚ ਇਕੱਲੀ ਭਟਕਦੀ ਜ਼ਿੰਦ ਜਿਹਾ ਅਹਿਸਾਸ ਨਾ ਵਿਛ ਜਾਵੇ। ਮੈਂ ਲੰਘੇ ਪੁਹਰਾਂ ਵਿੱਚੋਂ ਕਈ ਸੁਡੌਲ ਜਿਹੀਆਂ ਬੇਲਾਗ, ਬੇਕਿਰਕ ਅਤੇ ਬੇਸ਼ਊਰ ਕੁੜੀਆਂ ਨੂੰ ਵੀ।
ਰੂਪ ਰੋਵੇ ਕਰਮ ਖਾਵੇ ਵਾਲੀ ਸਤਰ ਅਨੁਸਾਰ ਪਤਾ ਨਹੀਂ ਕਿਹੜੇ ਪਲ ਇਹਨਾਂ ਧੀਆਂ ਦੇ ਲੇਖ ਕਿਸ ਰੁੱਖ ਪਾਸਾ ਥੱਲ ਲੈਣ। ਰੱਬ ਕਰੇ ਹਰ ਵੇਲੇ ਇੱਕ ਧੀ ਜ਼ਰੂਰ ਹੋਵੇ ਅਤੇ ਹਰ ਧੀ ਆਪੋ ਆਪਣੀ ਥਾਂ ਤੇ ਆਪਣਾ ਯੋਗ ਮੁੱਲ ਪਾ ਸਕੇ। ਫੁਲਕਾਰੀ ਦੇ ਸ਼ੋਖ ਰੰਗਾਂ ਵਰਗੇ ਸੁਪਨੇ ਵਕਤ ਦੀਆਂ ਧੁੱਪਾਂ ਨਾਲ ਫਿੱਕੇ ਨਾ ਪੈਣ। ਇਹਨਾਂ ਦੁਆਲੇ ਮੰਡਰਾਉਂਦੀ ਸੰਦਲੀ ਰੁੱਤ ਹਮੇਸ਼ਾ ਇਹਨਾਂ ਦੇ ਅੰਗ-ਸੰਗ ਰਹੇ। ਇਹ ਅਜਿਹੀ ਗੁਲਾਬੀ ਰੁੱਤੇ ਛੋਟੀ ਜਿਹੀ ਗੱਲ ਤੋਂ ਬਹੁਤ ਹੀ ਖੁਸ਼ ਜਾਂ ਬਹੁਤ ਹੀ ਉਦਾਸ ਹੋ ਜਾਂਦੀਆਂ ਨੇ। ਇਹਨਾਂ ਵਿੱਚ ਨਿਭਦਿਆਂ ਮੈਨੂੰ ਉਛਲ-ਉਛਲ ਪੈਂਦੇ ਚਾਅ ਵੇਲੇ ਮੇਰੇ ਅੰਦਰਲੇ ਕੋਨੇ ਨੂੰ ਹੁਜ ਮਾਰਦਾ ਹੈ, ਜਿਸ ਤੇ ਕਿਸੇ ਚੜ੍ਹੇ ਲੱਥੇ ਦਿਨ ਦਾ ਕੋਈ ਵੱਖਰਾ ਅਸਰ ਨਹੀਂ ਹੁੰਦਾ। ਮੈਂ ਬਹੁਤੀ ਵਾਰ ਇਸ ਲੂਰੀਆਂ ਉੱਠਦੇ ਚਾਵਾਂ ਵਿੱਚ ਐਵੇਂ ਹੁੰਗਾਰਾ ਭਰਦੀ ਉਹਨਾਂ ਦੇ ਹਾਣ ਹੋ ਖੜਦੀ ਹਾਂ। ਫਿਰ ਮੇਰੇ ਦੁਆਲੇ ਦੇ ਲੋਕ ਮੇਰੇ ਲੰਘੇ ਦਹਾਕੇ ਉਂਗਲਾਂ ਤੇ ਭੰਨਦੇ, ਮੇਰੇ ਅੰਦਰ ਬਚੇ-ਖੁਚੇ ਬਚਪਨ ਬਾਰੇ ਕਿਆਸ ਲਗਾਉਂਦੇ, ਅੱਖਾਂ ਮਿਲਾਉਂਦੇ ਮੈਂ ਪੜ੍ਹ ਲੈਂਦੀ ਹਾਂ। ਯੂੰ ਹੀ ਕਿਸੇ ਦੂਰ ਵਾਪਰੀ ਉਦਾਸ ਘਟਨਾ ਜਾਂ ਹਾਦਸਾ ਇਹਨਾਂ ਅੱਲ੍ਹੜਾਂ ਅੰਦਰ ਡੱਕੇ ਹੰਝੂਆਂ ਦਾ ਨੱਕਾ ਤੋੜਦਾ ਹੈ ਤਾਂ ਮੈਨੂੰ ਖਿਝ ਆਉਂਦੀ। ਆਪਣੇ ਹੰਢਾਏ ਹਾਦਸੇ ਉਹਨਾਂ ਸਾਵੇਂ ਪਹਾੜਾਂ ਨੂੰ ਸਰ ਕਰਨ ਵਰਗੇ ਲੱਗਦੇ।
ਫਿਰ ਅਛੋਪਲੇ ਹੀ ਇਹਨਾਂ ਦੁਆਲੇ ਹਾਸੇ ਮੰਡਰਾਉਂਦੇ, ਪਰ ਮੈਂ ਉਸੇ ਉਦਾਸ ਮੋੜ ਤੇ ਪਿੱਛੇ ਹੀ ਖੜੀ ਕੁਝ ਦਿਲਚਸਪ ਹੋਈਆਂ ਬੀਤੀਆਂ ਦਾ ਉਲੇਖ ਕਾਗਜ਼ ਤੇ ਉਤਾਰਨਾ ਚਾਹਾਂਗੀ। ਪਹਿਲੇ ਦਿਨ ਜਦੋਂ ਬੀਏ ਭਾਗ ਪਹਿਲਾ ਦੀ ਜਮਾਤ ਲੈਣ ਮੈਂ ਮੁਖੀ ਨਾਲ ਲੱਗਦੇ ਕਮਰੇ ਵਿੱਚ ਗਈ ਤਾਂ ਇੱਕ ਪਤਲੀ ਛਮਕ ਜਿਹੀ ਲੜਕੀ ਟੀਚਰ ਦੀ ਕੁਰਸੀ ਤੇ ਬੈਠੀ ਮੂਹਰੇ ਪਏ ਮੇਜ਼ ਤੇ ਆਪਣੇ ਪੋਟਿਆਂ ਨਾਲ ਢੋਲਕੀ ਵਜਾ ਰਹੀ, ਕੋਈ ਗੀਤ ਗਾ ਰਹੀ ਮਸਤ ਸੀ। ਮੈਂ ਉਸ ਦੇ ਸਿਰ ਤੇ ਜਾ ਖੜੀ ਤੇ ਕੁਰਸੀ ਤੋਂ ਉੱਠਣ ਲਈ ਕਿਹਾ। ਉਸਨੇ ਪੂਰੇ ਨਖਰੇ ਨਾਲ ਘੂਰਿਆ, ਕਿਉਂ? ਮੈਂ ਕਿਹਾ, ਇੱਕ ਘੰਟੇ ਲਈ ਇਹ ਕੁਰਸੀ ਮੈਨੂੰ ਮਿਲੀ ਹੈ। ਇਹ ਮੇਰਾ ਪਹਿਲਾ ਵਾਹ ਸੀ ਵਿਭਾਗ ਦੀਆਂ ਕੁੜੀਆਂ ਨਾਲ। ਇੱਕ ਵਾਰੀ ਜਮਾਤ ਵੱਲ ਜਾ ਰਹੀ ਸੀ, ਇੱਕ ਪੁਰਾਣੀ ਵਿਦਿਆਰਥਣ ਭੱਜੀ ਭੱਜੀ ਆਈ, ਮੇਰੇ ਹੱਥ ਬਰਫੀ ਦਾ ਡੱਬਾ ਦੇ ਕੇ ਬੋਲੀ, ਮੈਡਮ, ਮੇਰੇ ਬੇਟਾ ਹੋਇਆ ਹੈ। ਮੈਂ ਡੱਬਾ ਜਮਾਤ ਵਿੱਚ ਲੈ ਗਈ। ਬੱਚਿਆਂ ਨੇ ਪੁੱਛਿਆ, ਇਹ ਡੱਬਾ ਕਿਸ ਖੁਸ਼ੀ ਵਿੱਚ? ਮੈਂ ਕਿਹਾ, ਇੱਕ ਸ਼ਰਤ ਹੈ ਕਿ ਜਦੋਂ ਇਹ ਖੁਸ਼ੀ ਤੁਹਾਡੇ ਵੇਲੇ ਆਵੇ, ਤੁਸੀਂ ਮੇਰੀ ਬਰਫੀ ਵਾਪਸ ਕਰ ਦੇਣੀ। ਯੂੰ ਮੈਂ ਉਹ ਬਰਫੀ ਦੀ ਫਸਲ ਬੀਜ ਦਿੱਤੀ। ਕੋਈ ਵਿਦਿਆਰਥਣ ਆਪਣੇ ਘਰ ਵਾਲੇ ਨੂੰ ਲੈ ਕੇ ਮੇਰੇ ਤੱਕ ਆਉਂਦੀ ਹੈ। ਇਸ ਫਸਲ ਨੂੰ ਹੀ ਪਾਣੀ ਨਹੀਂ ਮਿਲਦਾ, ਇੱਕ ਸਾਂਝ ਦਾ ਖੇਤ ਸਦਾ ਲਹਿਲਹਾਉਂਦਾ ਹੈ। ਮੈਨੂੰ ਆਪਣਾ ਆਪ ਇੱਕ ਲਗਰ ਤੋਂ ਟਾਹਣੀ ਹੋਇਆ ਲੱਗਦਾ ਹੈ, ਜਿਸ ਤੇ ਚਿੜੀਆਂ ਚੋਲ੍ਹਰ ਪਾ ਕੇ ਮਾੜੇ ਜਿਹੇ ਖੜਕੇ ਨਾਲ ਉੱਡ ਜਾਂਦੀਆਂ, ਟਾਹਣੀ ਸੁੰਨੀ ਕਰ ਜਾਂਦੀਆਂ ਹਨ। ਜਦੋਂ ਮੈਂ ਮੁਖੀ ਦੀ ਕੁਰਸੀ ਤੇ ਤਾਇਨਾਤ ਸੀ ਤਾਂ ਇੱਕ ਬੱਗਾ ਜਿਹਾ ਲੜਕਾ ਮੇਰੇ ਕੋਲ ਉਲਾਂਭਾ ਲੈ ਕੇ ਆਇਆ ਕਿ ਫਲਾਂ ਕੁੜੀ ਮੈਨੂੰ ਤੰਗ ਕਰਦੀ ਹੈ, ਮੇਰੀ ਪਿੱਛੇ ਆਉਂਦੀ ਹੈ, ਮੇਰੀ ਕੱਲ੍ਹ ਨੂੰ ਬੰਨ੍ਹਣ ਵਾਲੀ ਪੱਗ ਦਾ ਰੰਗ ਪੁੱਛ ਕੇ ਨਾਲ ਦਾ ਸੂਟ ਪਾ ਪਾ ਆਉਂਦੀ ਹੈ, ਮੇਰੇ ਘਰ ਫੋਨ ਕਰਦੀ ਹੈ, ਮੁੰਡੇ ਮੇਰਾ ਮੌਜੂ ਉਡਾਉਂਦੇ ਨੇ। ਮੈਂ ਉਸ ਨੂੰ ਭੱਜ ਕੇ ਪਈ, ਤੂੰ ਬਾਲਾ ਨਾ ਬਣ, ਇਹ ਨਹੀਂ ਹੋ ਸਕਦਾ, ਤੂੰ ਆਪਣੇ ਆਪ ਨੂੰ ਸਮਝਦਾ ਕੀ ਹੈ? ਜਿਸ ਕੁੜੀ ਦੀ ਉਹ ਸ਼ਿਕਾਇਤ ਲਗਾ ਰਿਹਾ ਸੀ, ਉਹ ਨਿਰੋਲ ਪੇਂਡੂ ਅਨਪੜ੍ਹ ਮਾਪਿਆਂ ਦੀ ਇਕਲੌਤੀ ਧੀ ਸੀ। ਦਾਖਲ ਹੋਣ ਵੇਲੇ ਸੂਚੀ ਤੇ ਸਭ ਤੋਂ ਉੱਪਰ ਉਸ ਦਾ ਨਾਮ ਸੀ, ਪਰ ਮਾਪੇ ਉਸ ਨੂੰ ਦਾਖਲ ਨਹੀਂ ਕਰਾ ਰਹੇ ਸਨ। ਮੈਂ ਮਿੰਨਤ ਤਰਲਾ ਕਰਕੇ ਦਾਖਲ ਕਰਵਾ ਲਿਆ ਸੀ। ਮੈਂ ਕੁੜੀ ਨੂੰ ਪੁੱਛਿਆ ਤਾਂ ਉਹ ਬਿਨਾਂ ਕਿਸੇ ਝਿਜਕ ਦੇ ਆਖ ਰਹੀ ਸੀ, ਹਾਂਜੀ, ਮੈਂ ਇਹਦੇ ਘਰ ਫੋਨ ਕਰਦੀ ਹਾਂ ਕਿਉਂਕਿ ਇਹ ਮੈਨੂੰ ਚੰਗਾ ਲੱਗਦਾ ਹੈ। ਮੇਰੇ ਵਾਸਤੇ ਇਹ ਕੋਈ ਅਲੋਕਾਰ ਤੋਂ ਘੱਟ ਨਹੀਂ ਸੀ, ਕਿਉਂਕਿ ਮੇਰੀਆਂ ਹਾਣ ਦੀਆਂ ਸਖੀਆਂ ਤਾਂ ਭਲੇ ਦਿਨਾਂ ਵਿੱਚ ਵੀ ਆਪਣੇ ਪਤੀ ਨੂੰ ਇਹ ਸ਼ਬਦ ਕਹਿਣ ਤੋਂ ਧੁਰ ਅੰਦਰ ਤੱਕ ਸੰਗਦੀਆਂ ਰਹੀਆਂ, ਕਿਤੇ ਇਹਨਾਂ ਸ਼ਬਦਾਂ ਨਾਲ ਔਰਤ ਦੀ ਅਣਖ ਨੂੰ ਠੇਸ ਨਾ ਲੱਗ ਜਾਏ। ਮੈਂ ਸੁਣਿਆ ਹੈ ਤਬਦੀਲ ਹੋ ਰਹੀ ਇਸ ਦੁਨੀਆ ਦਾ ਇਹ ਰੰਗ ਦਿਨੋ-ਦਿਨ ਉੱਗਣ ਲੱਗ ਗਿਆ। ਹੁਣ ਹਵਾ ਦਾ ਰੁੱਖ ਇਨ੍ਹਾਂ ਦੀਆਂ ਸੋਚਾਂ ਦੀਆਂ ਹੱਦਾਂ ਮੋਕਲੀਆਂ ਕਰਦਾ ਹੋਰ ਸੁਚੇਤ ਕਰ ਰਿਹਾ ਹੈ। ਇਹ ਆਪਣੇ ਚੁਫੇਰੇ ਤੋਂ ਵੱਧ ਬੇਬਾਕ, ਨਿਸੰਗ ਅਤੇ ਨਿਡਰ ਹੋ ਕੇ ਵਿਚਰਨ ਲੱਗੀਆਂ ਸੋਹਣੀਆਂ ਲੱਗਦੀਆਂ ਹਨ। ਬੱਸਾਂ ਵਿੱਚ ਸਫ਼ਰ ਕਰਦਿਆਂ ਅਕਸਰ ਇਹ ਧਾਰਨਾ ਪਲਦੀ ਹੈ ਕਿ ਹਾਣ ਦੇ ਮੁੰਡੇ ਤੋਂ ਘੱਟ ਖਤਰਾ ਹੁੰਦਾ ਹੈ, ਅੱਧਖੜ ਉਮਰ ਦੇ ਆਦਮੀ ਮੀਸਣੇ ਬਣ ਕੇ ਉਮਰ ਦਾ ਨਾਜਾਇਜ਼ ਲਾਭ ਉਠਾਉਂਦੇ ਵੱਧ ਤੰਗ ਕਰਦੇ ਨੇ। ਇੱਕ ਦਿਲਚਸਪ ਘਟਨਾ ਇਸ ਬਾਰੇ। ਮੇਰੀ ਇੱਕ ਵਿਦਿਆਰਥਣ ਅੰਮ੍ਰਿਤਸਰ ਤੋਂ ਪਟਿਆਲੇ ਦਾ ਸਫ਼ਰ ਕਰ ਰਹੀ ਸੀ, ਨਾਲ ਇੱਕ ਢਲ ਰਹੀ ਉਮਰ ਦਾ ਮਰਦ ਆ ਬੈਠਾ। ਅਖਬਾਰ ਪੜ੍ਹਨ ਦੇ ਬਹਾਨੇ ਉਹ ਆਪਣੀਆਂ ਬਾਹਾਂ ਤੇ ਲੱਤਾਂ ਪਸਾਰਦਾ ਕੁੜੀ ਨੂੰ ਖੂੰਜੇ ਲਾ ਰਿਹਾ ਸੀ। ਕੁੜੀ ਨੇ ਕੁਝ ਚਿਰ ਤਾਂ ਬਰਦਾਸ਼ਤ ਕੀਤਾ, ਜਦੋਂ ਨਾ ਹਟਿਆ ਤਾਂ ਕੁੜੀ ਨੇ ਪੁੱਛਿਆ, ਅੰਕਲ, ਅਖਬਾਰ ਪੜ੍ਹਦੇ ਹੋ? ਇੱਕ ਪੇਜ ਮੈਨੂੰ ਵੀ ਦਿਓ। ਮਰਦ ਨੇ ਖੁਸ਼ੀ-ਖੁਸ਼ੀ ਵਿਚਕਾਰਲਾ ਪੰਨਾ ਪੇਸ਼ ਕੀਤਾ।
ਕੁੜੀ ਨੇ ਅਖਬਾਰ ਦੀ ਉੱਪਰ ਵਾਲੀ ਥਾਂ ਤੇ ਲਿਖ ਦਿੱਤਾ, ਅੰਕਲ ਬੰਦਾ ਬਣ ਕੇ ਬੈਠੋ, ਨਹੀਂ ਤਾਂ ਮੈਂ ਤੈਨੂੰ ਬੰਦਾ ਬਣਾ ਦੇਊਂਗੀ। ਪੰਨਾ ਵਾਪਸ ਕਰਦਿਆਂ ਕਿਹਾ, ਅੰਕਲ ਆਹ ਖਬਰ ਵੀ ਪੜ੍ਹ ਲੈਣੀ। ਉਹ ਮਰਦ ਬੰਦਾ ਬਣ ਕੇ ਸਿਮਟ ਗਿਆ। ਮੇਰੀ ਜਾਂਚੇ ਇਹੋ ਜਿਹਾ ਉਦਮ ਹਰ ਧੀ ਨੂੰ ਸਿੱਖਣਾ ਬਣਦਾ ਹੈ। ਗੱਲਾਂ ਹੋਰ ਵੀ ਖੱਟੀਆਂ ਮਿੱਠੀਆਂ ਨੇ, ਪਰ ਅਜੇ ਇੰਨੀਆਂ ਹੀ। ਧੀਆਂ ਨੇ ਜੇ ਨਵੇਂ ਰਾਹਾਂ ਤੇ ਪੈੜਾਂ ਪਾਉਣੀਆਂ ਨੇ ਤਾਂ ਰਾਹ 'ਚ ਕੰਡੇ ਤੇ ਫੁੱਲ ਦੋਵੇਂ ਨੇ। ਫੁੱਲਾਂ ਨਾਲ ਝੋਲ ਭਰਦਿਆਂ ਕੰਡੇ ਵੀ ਚੁਗਣੇ ਹਨ, ਤਾਂ ਜੋ ਅੱਗੋਂ ਦੀਆਂ ਧੀਆਂ ਦੇ ਪੈੜਾਂ ਵਿੱਚ ਫੁੱਲ ਹੀ ਬਿਖਰਨ।